ਹਾਂਜੀ, Georgette ਦਾ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ 2.5 ਮੀਟਰ, ਨਾਲ ਬਾਟਮ ਮਿਲੇਗੀ ਪ੍ਰਿੰਟਡ 2.5 ਮੀਟਰ, 2.25 ਮੀਟਰ ਡਿਜ਼ਾਈਨਰ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 899, ਫ੍ਰੀ ਸ਼ਿਪਿੰਗ। ਨੈਕਸਟ 2.5 ਮੀਟਰ ਸ਼ਰਟ ਰਹੇਗੀ ਟੈਬੀ ਚਨੂਨ ਦੀ, ਥ੍ਰੈਡ ਵਰਕ ਹੋਇਆ, ਬਾਟਮ ਵਿਸਕੋਸ ਪਿਓਰ ਟੈਬੀ 2.5 ਮੀਟਰ ਰਹੇਗੀ, ਫੈਂਸੀ ਥ੍ਰੈਡ ਵਰਕ ਵਾਲੀ। ਦੁਪੱਟਾ ਇਸ ਦੇ ਨਾਲ ਟੈਬੀ ਦਾ ਰਹੇਗਾ 2.25 ਮੀਟਰ, ਫੋਰ ਸਾਈਡ ਲੈਸ ਵਾਲਾ, ਟਾਈ ਡਾਈ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 2090, ਫ੍ਰੀ ਸ਼ਿਪਿੰਗ। ਇਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਨੈਕਸਟ ਹੈ ਜੀ ਆਪਣੇ ਕੋਲ ਇਹ ਵਾਲੇ, ਜੋ ਤੁਹਾਨੂੰ ਦੋ ਬਾਈ ਕਰਨੇ ਪੈਣੇ ਨੇ। ਇਹਨਾਂ ਦਾ ਸਾਈਜ਼ ਉੱਪਰ ਮੈਂਸ਼ਨ ਹੈ। ਪਾਕਿਸਤਾਨੀ ਪਿਓਰ ਕਾਟਨ ਕੋਡ ਸੈੱਟ ਰਹਿਣਗੇ, ਦੋ ਤੁਹਾਨੂੰ 650, ਫ੍ਰੀ ਸ਼ਿਪਿੰਗ 'ਚ ਮਿਲ ਜਾਣਗੇ। ਇਹਨਾਂ ਦਾ ਵੀ ਤੁਸੀਂ ਆਰਡਰ ਕਰ ਸਕਦੇ ਹੋ। ਨੈਕਸਟ Georgette ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ ਤੇ ਵੀ ਵਰਕ ਰਹੇਗਾ, ਦੁਪੱਟਾ ਵੀ Georgette ਦਾ ਰਹੇਗਾ, ਲੈਸ ਲੱਗੀ ਮਿਲੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 650, ਫ੍ਰੀ ਸ਼ਿਪਿੰਗ। ਇਹ ਵੀ Georgette ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ, ਬਾਟਮ ਤੇ ਵੀ ਵਰਕ ਰਹੇਗਾ ਔਰ ਦੁਪੱਟਾ Georgette ਦਾ 2.25 ਮੀਟਰ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 660, ਫ੍ਰੀ ਸ਼ਿਪਿੰਗ। ਇਹ ਵੀ Georgette ਦਾ ਆਲ ਓਵਰ 5 ਮੀਟਰ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਏਗਾ, ਬਾਜ਼ੂ ਤੇ ਵੀ ਵਰਕ ਮਿਲੇਗਾ ਔਰ ਦੁਪੱਟਾ 2.25 ਮੀਟਰ ਰਹੇਗਾ, ਫੋਰ ਸਾਈਡ ਲੈਸ ਵਾਲਾ, 490, ਫ੍ਰੀ ਸ਼ਿਪਿੰਗ 'ਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਵੀ ਆਪਣੇ ਕੋਲ Georgette ਦਾ ਹੀ ਸੂਟ ਰਹੇਗਾ, 2.5 ਮੀਟਰ ਸ਼ਰਟ ਰਹੇਗੀ, ਥ੍ਰੈਡ ਵਰਕ ਹੋਇਆ, ਬਾਟਮ ਵੀ 2.5 ਮੀਟਰ Georgette ਦੀ, ਉਸ ਤੇ ਵੀ ਥ੍ਰੈਡ ਵਰਕ ਹੋਇਆ, ਦੁਪੱਟਾ ਵੀ ਇਸ ਦੇ ਨਾਲ Georgette ਦਾ 2.25 ਮੀਟਰ, 650, ਫ੍ਰੀ ਸ਼ਿਪਿੰਗ 'ਚ ਬਾਈ ਕਰ। ਨੈਕਸਟ ਆਪਣੇ ਕੋਲ ਕਾਟਨ ਦਾ ਸੂਟ ਰਹੇਗਾ 5 ਮੀਟਰ ਡਿਜੀਟਲ ਪ੍ਰਿੰਟ, ਨਾਲ ਤੁਹਾਨੂੰ ਵਰਕ ਵਾਲਾ ਦੁਪੱਟਾ ਮਿਲੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 830, ਫ੍ਰੀ ਸ਼ਿਪਿੰਗ ਆਲ ਇੰਡੀਆ। ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।